ਲੈ ਵੀ ਦੇਖੋ, ਕਹਿੰਦੇ ਪੰਜਾਬ ਦੇ ਖੇਤਾਂ ਦੀ ਹਰਿਆਲੀ, ਅੱਖਾਂ ਨੂੰ ਜਿਹੜਾ ਸੁੰਦਰਤਾ ਦੀਂਹਦੀ ਆ ਨਾ, ਇਹ ਨਾ ਕੈਮਰੇ 'ਚ ਦਿਖਣੀ ਆ ਨਾ ਕਿਤੇ ਵੀ, ਇਹ ਬੰਦਾ ਆਪਦੀਆਂ ਅੱਖਾਂ ਨਾਲ ਹੀ ਦੇਖ ਸਕਦਾ। ਉੱਤੋਂ ਮੌਸਮ ਦੇਖੋ, ਇੰਨਾ ਘੈਂਟ ਬੱਦਲ ਹੋਏ ਪਿਆ, ਠੰਡਾ ਠੰਡਾ ਮੌਸਮ ਹੋਇਆ ਪਿਆ, ਮਾੜੀ ਮਾੜੀ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਪੂਰੇ ਦੀ ਕਿਆ ਬਾਤ ਹੀ ਆ, ਮੈਂ ਇੱਕ ਨੰਬਰ ਮਾਹੌਲ ਹੀ ਹੋਇਆ ਪਿਆ। ਆਲੇ ਦੁਆਲੇ ਹਰਿਆਲੀ ਦੇਖੋ ਤੁਸੀਂ, ਪੰਜਾਬ 'ਚ ਤੁਹਾਨੂੰ ਹਰਿਆਲੀ ਮਿਲਦੀ ਹੈ, ਵੱਡੇ ਵੱਡੇ ਸ਼ਹਿਰਾਂ ਸ਼ੁਰਾਂ 'ਚ ਕੁਛ ਨਹੀਂ ਇਹ। ਦੇਖੋ ਇੱਧਰ ਹਰਿਆਲੀ ਚੈੱਕ ਕਰੋ ਤੁਸੀਂ। ਆਉਂਦਾ ਨਾ ਸਵਾਦ ਫਿਰ ਪੰਜਾਬ 'ਚ ਰਹਿਣ ਦਾ। ਉਹ ਆ ਗਏ ਆਪਣੇ ਖੇਤ, ਆਪਣੇ ਘਰ ਜਿੱਥੇ ਆਪਾਂ ਰਹਿੰਦੇ ਆ। ਦੂਰੋਂ ਹੀ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ ਇੱਥੇ ਤਾਂ। ਹੁਣ ਪਤਾ ਨਹੀਂ ਸਾਲ ਬਾਅਦ ਗੇੜਾ ਵੱਜੂ, ਪਤਾ ਨਹੀਂ 2 ਸਾਲਾਂ ਬਾਅਦ। ਉਦੋਂ ਨੂੰ ਤਾਂ ਸੌ ਕੁਛ ਬਦਲ ਜੂ ਇੱਥੇ, ਹੋਰ ਘਰ ਪੈ ਜਾਣਗੇ, ਸੜਕ 'ਚ ਤਬਦੀਲੀ ਆ ਜੂਗੀ, ਘਰਾਂ 'ਚ ਤਬਦੀਲੀ ਆ ਜੂਗੀ। ਇਹ ਜਿਹੜੀ ਅੱਜ ਦੀ ਵੀਡੀਓ ਆ, ਇਹ ਆਪਣੀ ਬਸ ਉਮਰ ਭਰ ਦੀ ਯਾਦ ਰਹੂ ਇਹ, ਕਿਉਂਕਿ ਆਉਣ ਵਾਲੇ ਜ਼ਮਾਨੇ 'ਚ ਜਿਹੜੀਆਂ ਚੀਜ਼ਾਂ ਅੱਜ ਨੇ, ਉਹ ਆਉਣ ਵਾਲੇ ਜ਼ਮਾਨੇ 'ਚ ਨਹੀਂ ਮਿਲਣੀਆਂ ਆਪਾਂ ਨੂੰ। ਮਹੀਨੇ ਨੂੰ ਇੱਥੇ ਕੁਛ ਹੋਰ ਹੋਊ, ਦੋ ਨੂੰ ਹੋਰ, ਸਾਲ ਨੂੰ ਹੋਰ। ਅੱਜ ਦਾ ਟਾਈਮ ਅੱਜ ਦਾ ਹੀ ਆ, ਤਾਂ ਹੀ। ਅੱਛਾ, ਕੈਮਰਾਮੈਨ ਤਾਂ ਰੈਡੀ ਰਹਿੰਦਾ, ਖੜ ਜਾ। ਸੋ ਦੋਸਤੋ, ਜਿਹੜਾ ਇਹ ਪੰਜਾਬ ਦਾ ਮਾਹੌਲ ਆ, ਇੱਥੋਂ ਦਾ ਹਵਾ, ਠੰਡੀ ਹਵਾ, ਹਰਿਆਲੀ, ਇਹ ਮੈਂ ਆਪਦੇ ਫੋਨ 'ਚ ਵੀ ਰਿਕਾਰਡ ਕਰਨ ਜਾ ਰਿਹਾ, ਤਾਂ ਕਿ ਮੈਂ ਜਦੋਂ 2-4 ਸਾਲਾਂ ਬਾਅਦ ਪੰਜਾਬ ਦੇ ਵਿੱਚ ਗੇੜਾ ਮਾਰੂੰਗਾ ਤੇ ਇਸੇ ਤਰ੍ਹਾਂ ਯਾਦ ਨੂੰ ਮੈਂ ਤਾਜ਼ਾ ਕਰੂੰਗਾ ਤੇ ਉਦੋਂ ਦੀ ਵੀਡੀਓ ਮੈਂ ਉਦੋਂ ਨਾਲ ਐਡ ਕਰੂੰਗਾ। ਤੇ ਉਦੋਂ ਤੇ ਹੁਣ 'ਚ ਆਪਾਂ, ਜਦੋਂ ਹੁਣ ਦੀ ਵੀਡੀਓ ਤੇ ਉਦੋਂ ਦੀ ਵੀਡੀਓ 'ਚ ਆਪਾਂ ਦੇਖਾਂਗੇ ਵੀ ਕੀ ਫਰਕ ਆਇਆ ਹੈਗਾ। ਇਸ ਸਮੇਂ ਮੇਰੇ ਨਾਲ ਮੌਜੂਦ ਨੇ ਕੈਮਰਾਮੈਨ ਅਤੇ ਮੇਰਾ ਪਾਪਾ ਤੇ ਮੇਰੀ ਮੰਮੀ ਅਤੇ ਮੇਰੀ ਤਾਏ ਦੀ ਕੁੜੀ। ਚਲੋ ਦੋਸਤੋ, ਇੱਥੇ
ਤੂੰ ਐ ਨਹੀਂ ਸੀ ਕਹਿ ਸਕਦਾ ਮੇਰੀ ਭੈਣ ਹੈ।
ਮੇਰੀ ਭੈਣ। ਪ੍ਰਿਆ ਬਹਿਨ ਜੀ, ਮੇਰੀ ਪਿਆਰੀ ਭੈਣ ਆ ਤੂੰ। ਵੀ ਤੇ ਤਾਏ ਦੀ ਕੁੜੀ ਕਹਿਣ ਤੇ ਉਹਨੇ ਕਰ ਲਿਆ ਗੁੱਸਾ, ਕਹਿੰਦੀ ਤੂੰ
ਆਹੀ ਕਹਿੰਦਾ ਸੀ ਖੂੰਜਾ ਜਾ।